ਬੀਤੀ ਕੱਲ੍ਹ ਬਠਿੰਡਾ ਨਗਰ ਨਿਗਮ ਦੇ ਇੱਕ ਬਿਲਡਿੰਗ ਇੰਸਪੈਕਟਰ ਅਤੇ ਇੱਕ ਆਰਕੀਟੈਕਟ ਨੂੰ ਕੀਤਾ ਸੀ ਵਿਜੀਲੈਂਸ ਨੇ ਗ੍ਰਿਫਤਾਰ। ਅੱਜ ਕੀਤੇ ਜਾਣਗੇ ਅਦਾਲਤ ਵਿੱਚ ਪੇਸ਼ ਅਤੇ ਇਹਨਾਂ ਦਾ ਲਿਆ ਜਾਵੇਗਾ ਰਿਮਾਂਡ। ਮੰਗਲਵਾਰ ਨੂੰ ਸਾਢੇ ਬਾਰਾਂ ਵਜੇ ਦੇ ਲਗਭਗ ਬਠਿੰਡਾ ਵਿਜੀਲੈਂਸ ਬਿਊਰੋ ਦੇ ਡੀਐਸਪੀ ਕੁਲਵੰਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਕੱਲ੍ਹ ਬਠਿੰਡਾ ਦੇ ਨਗਰ ਨਿਗਮ ਦੇ ਇੱਕ ਬਿਲਡਿੰਗ ਇੰਸਪੈਕਟਰ ਵੱਲੋਂ ਕਿਸੇ ਕਲੋਨਾਈਜ਼ਰ ਤੋਂ ਪੈਂਤੀ ਹਜ਼ਾਰ ਰੁਪਏ ਉਹਦੀ ਆਪਣਾ ਕਲੋਨੀ ਦੀ ਅਪਰੂਵਲ ਆਪਣਾ ਦੇਣ ਦੇ ਲਈ ਉਸ ਤੋਂ ਮੰਗ ਕੀਤੀ ਗਈ ਸੀ ਅਤੇ ਉਸਦੇ ਇਹਨਾਂ ਦਾ ਬਾਅਦ 'ਚ ਸੌਦਾ ਜਿਹੜਾ ਉਹ ਤੀਹ ਹਜ਼ਾਰ ਰੁਪਏ 'ਚ ਹੋਇਆ ਸੀ ਅਤੇ ਇਹਨੇ ਇੱਕ ਆਰਕੀਟੈਕਟ ਨੂੰ ਉਹ ਪੈਸੇ ਦੇਣ ਦੇ ਲਈ ਉਹਨਾਂ ਉਹਨਾਂ ਦੇ ਨਾਲ ਆਪਣਾ ਗੱਲਬਾਤ ਕੀਤੀ ਗਈ ਸੀ। ਤਾਂ ਉਹਨਾਂ ਵੱਲੋਂ ਪਹਿਲਾਂ ਇਸ ਇਸ ਆਰਕੀਟੈਕਟ ਨੂੰ ਉਹਨਾਂ ਵੱਲੋਂ ਆਪਣਾ ਗ੍ਰਿਫਤਾਰ ਕੀਤਾ ਗਿਆ ਅਤੇ ਬਿਲਡਿੰਗ ਬਿਲਡਿੰਗ ਇੰਸਪੈਕਟਰ ਨੂੰ ਬਾਅਦ ਦੇ ਵਿੱਚ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕਿਹਾ ਕਿ ਸਾਡੇ ਕੋਲ ਸਾਰੀਆਂ ਇਸ ਦੀਆਂ ਰਿਕਾਰਡਿੰਗਾਂ ਹਨ ਅਤੇ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਵਿਜੀਲੈਂਸ ਬਿਊਰੋ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਬੀਤੀ ਕੱਲ੍ਹ ਨਗਰ ਨਿਗਮ ਦੇ ਇੱਕ ਬਿਲਡਿੰਗ ਇੰਸਪੈਕਟਰ ਅਤੇ ਇੱਕ ਆਰਕੀਟੈਕਟ ਨੂੰ ਵਿਜੀਲੈਂਸ ਬਿਊਰੋ ਵੱਲੋਂ ਤੀਹ ਹਜ਼ਾਰ ਰੁਪਏ ਰਿਸ਼ਵਤ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਹੁਣ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਇਹਨਾਂ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਇਹ ਸਾਰੀ ਜਾਣਕਾਰੀ ਡੀਐਸਪੀ ਵਿਜੀਲੈਂਸ ਕੁਲਵੰਤ ਸਿੰਘ ਵੱਲੋਂ ਸਾਂਝੀ ਕੀਤੀ ਗਈ।
ਸਰ, ਕੀ ਮਾਮਲਾ ਸਾਹਮਣੇ ਆਇਆ ਹੈ? ਕਿੰਨੇ ਬੰਦੇ ਗ੍ਰਿਫਤਾਰ ਕੀਤੇ ਨੇ ਤੇ ਕਿਸ ਚੀਜ਼ ਦੇ ਪੈਸੇ ਮੰਗ ਰਹੇ ਸੀ, ਕਹਾਣੀ ਕੀ ਸੀ?
ਇਹ ਬਿਲਡਿੰਗ ਇੰਸਪੈਕਟਰ ਅ, ਕੁਲਵਿੰਦਰ ਸਿੰਘ ਤੇ ਅ, ਹਨੀ ਮੰਜਾਲ ਇੱਕ ਆਰਕੀਟੈਕਟ ਹੈ। ਉਹਨਾਂ ਨੇ ਇੱਕ ਬੈ- ਕਿਸੇ ਕਲੋਨਾਈਜ਼ਰ ਤੋਂ ਅ, ਉਹਦੀ ਫਾਈਲ ਕਲੀਅਰ ਕਰਨ ਦੇ ਪ- ਪ੍ਰਤੀ ਪ੍ਰਤੀ ਪਲਾਟ ਜਿਹੜੇ ਪੈਸੇ ਮੰਗੇ ਸੀਗੇ ਪੈਂਤੀ ਹਜ਼ਾਰ ਦੇ ਹਿਸਾਬ ਨਾਲ, ਜਿਹੜਾ ਤੀਹ ਹਜ਼ਾਰ ਰੁਪਇਆ ਅ, ਸਾਨੂੰ ਰਿਕਵਰ ਹੋਇਆਗਾ, ਰੈੱਡ ਹੈਂਡਡ ਟਰੈਪ ਕੀਤਾ ਗਾ ਉਹਨੇ। ਜਿਹੜਾ ਅ, ਹਨੀ ਮੰਜਾਲ ਹੈਗਾ, ਉਹ ਅ, ਕੁਲਵਿੰਦਰ ਸਿੰਘ ਇੰਸਪੈਕਟਰ ਨੇ ਉਹਨੂੰ ਬੰਦੇ ਨੂੰ ਕਿਹਾ ਵੀ ਤੁਸੀਂ ਉਹਨੂੰ ਹੈਂਡਓਵਰ ਕਰ ਦਿਓ, ਤਾਂ ਉਹਨਾਂ ਨੇ ਉਸ ਨੂੰ ਪੈਸੇ ਦਿੱਤੇ ਤੇ ਉੱਥੋਂ ਜੋ ਜਿਹੜਾ ਹਨੀ ਮਜਾਲ ਹੈਗਾ ਰੈੱਡ ਹੈਂਡਡ ਟਰੈਪ ਹੋਇਆ ਤੇ ਜਿਹੜੀਆਂ ਰਿਕਾਰਡਿੰਗਸ ਵਗੈਰਾ ਸਾਰੀਆਂ ਆਈਆਂ ਨੇ। ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਮੈਟਰ ਨੂੰ ਤੇ ਪਲ- ਪਲ- ਕੁਲਵਿੰਦਰ ਸਿੰਘ ਇੰਸਪੈਕਟਰ ਅਤੇ ਜਿਹੜਾ ਹੈਗਾ ਅਮ, ਹਨੀ ਮਜਾਲ, ਇਹਨਾਂ ਦੋਨਾਂ ਨੂੰ ਅਸੀਂ ਮ- ਮੌਕੇ ਤੇ ਅਰੈਸਟ ਕੀਤਾ। ਅ, ਹਨੀ ਮਜਾਲ ਜਿਹੜਾ ਕਿ ਮੌਕੇ ਤੇ ਅਰੈਸਟ ਕੀਤਾ ਤੇ ਕੁਲਵਿੰਦਰ ਸਿੰਘ ਦੀ ਬਾਅਦ ਚ ਗ੍ਰਿਫਤਾਰੀ ਪਾਈ ਹੈ।
ਤੇ ਹੋਰ ਲੋਕ ਸ਼ਾਮਲ ਹੋ ਸਕਦੇ ਨੇ ਸਰ, ਕੋਰਟ 'ਚ ਪੇਸ਼ ਕਰ ਕਰ ਰਹੇ ਹੋ?
ਹਾਲੇ ਇਹਨਾਂ ਦਾ ਤਾਂ ਅਸੀਂ ਰਿਮਾਂਡ ਲਵਾਂਗੇ। ਰਿਮਾਂਡ ਲੈਣ ਤੋਂ ਬਾਅਦ ਜੋ ਵੀ ਉਹ ਅਗਲੀ ਕਾਰਵਾਈ ਹੋਊਗੀ, ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਦੇਖਦੇ ਹਾਂ। ਇਨਵੈਸਟੀਗੇਸ਼ਨ ਮੈਟਰ ਹੈ ਇਹ ਸਾਰਾ। Thank you ਜੀ।